ਭਾਰਤ ਨੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਦਾ ਬਦਲਾ ਲੈਣ ਲਈ ਪਾਕਿਸਤਾਨ ਅਤੇ ਪੀਓਕੇ ਵਿੱਚ ਹਮਲਾ ਕੀਤਾ। ਇਹ ਹਮਲਾ ਮੰਗਲਵਾਰ ਦੇਰ ਰਾਤ ਨੂੰ ਕੀਤਾ ਗਿਆ। ਦੇਸ਼ ਦੀਆਂ ਤਿੰਨਾਂ ਫੌਜਾਂ ਨੇ ਇੱਕ ਸਾਂਝੇ ਆਪਰੇਸ਼ਨ ਵਿੱਚ ਨੌਂ ਥਾਵਾਂ ਤੇ ਹਮਲਾ ਕੀਤਾ। ਇਸ ਮੁਹਿੰਮ ਨੂੰ operation sindoor ਦਾ ਨਾਂ ਦਿੱਤਾ ਗਿਆ। ਭਾਰਤ ਦੇ ਇਸ ਹਮਲੇ ਵਿੱਚ ਸੌ ਤੋਂ ਵੱਧ ਅੱਤਵਾਦੀ ਮਾਰੇ ਗਏ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਰੀ ਰਾਤ operation sindoor ਦੀ ਨਿਗਰਾਨੀ ਕਰਦੇ ਰਹੇ। operation sindoor ਦੇ ਮਿੰਟ ਟੂ ਮਿੰਟ ਵੇਰਵਿਆਂ ਨੂੰ ਜਾਣੋ। ਭਾਰਤ ਦੀ ਕਾਰਵਾਈ ਬਾਰੇ ਜਾਣਕਾਰੀ ਸਵੇਰੇ ਇੱਕ ਵਜੇ ਦੇ ਕਰੀਬ ਸਾਹਮਣੇ ਆਈ। ਕਈ ਚਸ਼ਮਦੀਦਾਂ ਨੇ ਦੱਸਿਆ ਕਿ ਮੰਗਲਵਾਰ ਅੱਧੀ ਰਾਤ ਤੋਂ ਬਾਅਦ ਮੁਜ਼ੱਫਰਾਬਾਦ ਸ਼ਹਿਰ ਦੇ ਆਲੇ-ਦੁਆਲੇ ਪਹਾੜਾਂ ਦੇ ਨੇੜੇ ਕਈ ਜ਼ੋਰਦਾਰ ਧਮਾਕੇ ਸੁਣੇ ਗਏ। ਧਮਾਕਿਆਂ ਤੋਂ ਬਾਅਦ ਸ਼ਹਿਰ ਵਿੱਚ ਬਿਜਲੀ ਸਪਲਾਈ ਬੰਦ ਹੋ ਗਈ। ਇਸ ਤੋਂ ਥੋੜੀ ਦੇਰ ਬਾਅਦ ਪਾਕਿਸਤਾਨੀ ਫੌਜ ਦਾ ਇੱਕ ਬਿਆਨ ਆਇਆ। ਉਹਨਾਂ ਕਿਹਾ ਕਿ ਉਹ ਭਾਰਤ ਦੀ ਕਾਰਵਾਈ ਦਾ ਜਵਾਬ ਦੇਣਗੇ। ਅਧਿਕਾਰਤ ਜਾਣਕਾਰੀ ਆਈ ਕਿ ਭਾਰਤ ਨੇ ਹਮਲਾ ਪਾਕਿਸਤਾਨ ਅਤੇ ਪੀਓਕੇ ਵਿੱਚ ਕੀਤਾ। ਇਸ ਨੂੰ operation sindoor ਦਾ ਨਾਂ ਦਿੱਤਾ ਗਿਆ। ਕੁੱਲ ਨੌਂ ਥਾਵਾਂ ਤੇ ਹਮਲੇ ਕੀਤੇ ਗਏ। ਇੱਕ ਵੱਜ ਕੇ ਪੰਤਾਲੀ ਮਿੰਟ ਤੇ ਪਾਕਿਸਤਾਨ ਦੀ ਡਾਨ ਨਿਊਜ਼ ਦੀ ਰਿਪੋਰਟ ਦੇ ਅਨੁਸਾਰ Inter Services Public Relation I S P R ਦੇ Director General Lieutenant General Ahmad Sharif Chaudhry ਨੇ ਕਿਹਾ ਕਿ ਭਾਰਤ ਨੇ ਕੋਟਲੀ, ਬਹਾਵਲਪੁਰ ਅਤੇ ਮੁਜ਼ੱਫਰਾਬਾਦ ਵਿੱਚ ਮਿਜ਼ਾਈਲ ਹਮਲੇ ਕੀਤੇ। ਚਾਰ ਵੱਜ ਕੇ ਤੇਰਾਂ ਮਿੰਟ ਤੇ ਹਮਲਿਆਂ ਵਿੱਚ ਤਿੰਨੋਂ ਫੌਜਾਂ, ਭਾਰਤੀ ਫੌਜ, ਜਲ ਸੈਨਾ ਤੇ ਹਵਾਈ ਸੈਨਾ ਦੀ ਵਰਤੋਂ ਕੀਤੀ ਗਈ। ਇਸ ਵਿੱਚ ਪ੍ਰੀਸੀਜ਼ਨ ਅਟੈਕ ਵੈਪਨ ਸਿਸਟਮ ਦੀ ਵਰਤੋਂ ਕੀਤੀ ਗਈ। ਚਾਰ ਵੱਜ ਕੇ ਬੱਤੀ ਮਿੰਟ ਤੇ ਅਮਰੀਕਾ ਦੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਅਤੇ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਭਾਰਤੀ ਹਮਲੇ ਤੇ ਪਾਕਿਸਤਾਨੀ ਐਨਐਸਏ ਅਤੇ ਆਈਐਸਆਈ ਮੁਖੀ ਲੈਫਟੀਨੈਂਟ ਜਨਰਲ ਅਸੀਮ ਮਲਿਕ ਨਾਲ ਗੱਲਬਾਤ ਕੀਤੀ। ਚਾਰ ਵੱਜ ਕੇ ਪੈਂਤੀ ਮਿੰਟ ਤੇ ਭਾਰਤੀ ਹਮਲੇ ਤੋਂ ਬਾਅਦ ਪਾਕਿਸਤਾਨ ਜਾਣ ਵਾਲੀਆਂ ਕਈ ਉਡਾਣਾਂ ਰੱਦ ਕਰ ਦਿੱਤੀਆਂ ਗਈਆਂ। ਪੰਜ ਵੱਜ ਕੇ ਚਾਰ ਮਿੰਟ ਤੇ ਜਿਨ੍ਹਾਂ ਨੌਂ ਥਾਵਾਂ ਤੇ ਹਮਲਾ ਕੀਤਾ ਗਿਆ, ਉਹਨਾਂ ਵਿੱਚੋਂ ਚਾਰ ਪਾਕਿਸਤਾਨ ਵਿੱਚ ਨੇ ਅਤੇ ਪੰਜ ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ ਵਿੱਚ ਨੇ। ਪਾਕਿਸਤਾਨ ਦੇ ਠਿਕਾਣਿਆਂ ਵਿੱਚ ਬਹਾਵਲਪੁਰ, ਮੁਰੀਦਕੇ ਅਤੇ ਸਿਆਲਕੋਟ ਸ਼ਾਮਿਲ ਨੇ। ਪੰਜ ਵੱਜ ਕੇ ਸਤਾਈ ਮਿੰਟ ਤੇ ਅਮਰੀਕੀ ਵਿਦੇਸ਼ ਮੰਤਰੀ ਮਾਰਕ ਰੂਬੀਓ ਨੇ ਕਿਹਾ ਕਿ ਅਸੀਂ ਭਾਰਤ ਅਤੇ ਪਾਕਿਸਤਾਨ ਵਿਚਕਾਰ ਸਥਿਤੀ ਤੇ ਨੇੜਿਓਂ ਨਜ਼ਰ ਰੱਖ ਰਹੇ ਹਾਂ। ਅਮਰੀਕਾ ਨੂੰ ਉਮੀਦ ਹੈ ਕਿ ਜਲਦੀ ਹੀ ਖਤਮ ਹੋ ਜਾਵੇਗਾ। ਪੰਜ ਵੱਜ ਕੇ ਪੰਤਾਲੀ ਮਿੰਟ ਤੇ ਕਤਰ ਏਅਰਵੇਜ਼ ਨੇ ਪਾਕਿਸਤਾਨ ਲਈ ਸਾਰੀਆਂ ਉਡਾਣਾਂ ਰੱਦ ਕਰ ਦਿੱਤੀਆਂ। ਛੇ ਵਜੇ ਪਾਕਿਸਤਾਨ ਨੇ ਇੱਕ ਵਾਰ ਫਿਰ ਜੰਗਬੰਦੀ ਸਮਝੌਤੇ ਦੀ ਉਲੰਘਣਾ ਕੀਤੀ ਅਤੇ ਪੁੰਛ ਰਾਜੌਰੀ ਸੈਕਟਰ ਦੇ ਪਿੰਬਰ ਗਲੀ ਖੇਤਰ ਵਿੱਚ ਤੋਪਖਾਨੇ ਨਾਲ ਗੋਲੀਬਾਰੀ ਕੀਤੀ ਹੈ। ਛੇ ਵੱਜ ਕੇ ਅੱਠ ਮਿੰਟ ਤੇ operation sindoor ਵਿੱਚ ਸ਼ਾਮਿਲ ਸਾਰੇ ਭਾਰਤੀ ਪਾਇਲਟ ਅਤੇ ਲੜਾਕੂ ਜਹਾਜ਼ ਸੁਰੱਖਿਅਤ ਬੇਸ ਤੇ ਵਾਪਸ ਆ ਗਏ। ਛੇ ਵੱਜ ਕੇ ਚੌਦਾਂ ਮਿੰਟ ਤੇ ਪਾਕਿਸਤਾਨ ਨੇ ਆਪਣਾ ਹਵਾਈ ਖੇਤਰ ਬੰਦ ਕਰ ਦਿੱਤਾ। ਅੱਤਵਾਦੀ ਟਿਕਾਣੇ ਨੂੰ ਨਿਸ਼ਾਨਾ ਬਣਾਇਆ ਗਿਆ। ਬਹਾਵਲਪੁਰ ਅੰਤਰਰਾਸ਼ਟਰੀ ਸਰਹੱਦ ਤੋਂ ਲਗਭਗ ਸੌ ਕਿਲੋਮੀਟਰ ਅੰਦਰ ਸਥਿਤ ਹੈ। ਜੈਸ਼ ਏ ਮੁਹੰਮਦ ਦਾ ਮੁੱਖ ਦਫ਼ਤਰ ਲਸ਼ਕਰ ਏ ਤੋਇਬਾ ਕੈਂਪ ਮੁਰੀਦਕੇ ਸਾਂਬਾ ਦੇ ਸਾਹਮਣੇ ਸਰਹੱਦ ਤੋਂ ਤੀਹ ਕਿਲੋਮੀਟਰ ਅੰਦਰ ਛੱਬੀ ਗਿਆਰਾਂ ਦੇ ਮੁੰਬਈ ਹਮਲਿਆਂ ਦੇ ਅੱਤਵਾਦੀ ਇੱਥੋਂ ਦੇ ਸਨ। ਗੁਲਪੁਰ ਪੁੰਛ ਰਜੌਰੀ ਤੋਂ ਕੰਟਰੋਲ ਰੇਖਾ ਦੇ ਪੈਂਤੀ ਕਿਲੋਮੀਟਰ ਅੰਦਰ ਹੈ। ਵੀਹ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਪੁੰਛ ਵਿੱਚ ਹੋਏ ਹਮਲੇ ਅਤੇ ਜੂਨ ਦੋ ਹਜ਼ਾਰ ਚੌਵੀ ਵਿੱਚ ਇੱਕ ਯਾਤਰੀ ਬੱਸ ਤੇ ਹੋਏ ਹਮਲੇ ਦੀਆਂ ਜੜ੍ਹਾਂ ਇੱਥੋਂ ਹੀ ਨੇ। ਪੀਓਜੇਕੇ ਦੇ ਤੰਗਧਾਰ ਸੈਕਟਰ ਦੇ ਅੰਦਰ ਤੀਹ ਕਿਲੋਮੀਟਰ ਅੰਦਰ ਲਸ਼ਕਰ ਕੈਂਪ ਸਵਾਈ ਬਿਲਾਲ ਕੈਂਪ ਜੈਸ਼ ਏ ਮੁਹੰਮਦ ਦਾ ਲਾਂਚ ਪੈਡ ਹੈ। ਰਜੌਰੀ ਦੇ ਸਾਹਮਣੇ ਕੰਟਰੋਲ ਰੇਖਾ ਦੇ ਪੰਦਰਾਂ ਕਿਲੋਮੀਟਰ ਅੰਦਰ ਲਸ਼ਕਰ ਕੋਟਲੀ ਕੈਂਪ ਲਸ਼ਕਰ ਦਾ ਬੰਬਾਰੀ ਸਿਖਲਾਈ ਕੇਂਦਰ, ਪੰਜਾਹ ਅੱਤਵਾਦੀਆਂ ਦੀ ਸਮਰੱਥਾ। ਬਰਨਾਲਾ ਕੈਂਪ ਰਜੌਰੀ ਦੇ ਸਾਹਮਣੇ ਐਲਓਸੀ ਦੇ ਅੰਦਰ ਦਸ ਕਿਲੋਮੀਟਰ। ਸਰਜਲ ਕੈਂਪ ਜੈਸ਼ ਕੈਂਪ ਸਾਬਾ ਕਠੂਆ ਦੇ ਸਾਹਮਣੇ ਅੰਤਰਰਾਸ਼ਟਰੀ ਸਰਹੱਦ ਦੇ ਅੰਦਰ ਅੱਠ ਕਿਲੋਮੀਟਰ ਦੂਰ, ਮਹਿਮੂਨਾ ਕੈਂਪ ਸਿਆਲਕੋਟ ਦੇ ਨੇੜੇ ਅੰਤਰਰਾਸ਼ਟਰੀ ਸਰਹੱਦ ਦੇ ਪੰਦਰਾਂ ਕਿਲੋਮੀਟਰ ਅੰਦਰ ਹਿਜ਼ਬੁਲ ਮੁਜਾਹਿਦੀਨ ਦਾ ਸਿਖਲਾਈ ਕੇਂਦਰ। ਦੱਸ ਦਈਏ, ਪਹਿਲਗਾਮ ਅੱਤਵਾਦੀ ਹਮਲੇ ਨੇ ਪੂਰੇ ਭਾਰਤ ਨੂੰ ਹਿਲਾ ਕੇ ਰੱਖ ਦਿੱਤਾ ਸੀ, ਪਰ ਇਸ ਹਮਲੇ ਦੀ ਸਭ ਤੋਂ ਭਿਆਨਕ ਗੱਲ ਇਹ ਸੀ ਕਿ ਅੱਤਵਾਦੀਆਂ ਨੇ ਆਮ ਨਾਗਰਿਕਾਂ ਦੀ ਬਜਾਏ ਕਿਸੇ ਹੋਰ ਮਹੱਤਵਪੂਰਨ ਚੀਜ਼ ਨੂੰ ਨਿਸ਼ਾਨਾ ਬਣਾਇਆ, ਔਰਤਾਂ ਦੇ ਸੁਹਾਗ ਦਾ ਸੰਕੇਤ ਸੰਦੂਰ। ਉਹਨਾਂ ਦਾ ਇਰਾਦਾ ਸਿਰਫ ਮਾਰਨਾ ਨਹੀਂ ਸੀ, ਸਗੋਂ ਭਾਰਤੀ ਸੱਭਿਆਚਾਰ ਅਤੇ ਪਰਿਵਾਰ ਦੀ ਭਾਵਨਾ ਤੇ ਹਮਲਾ ਕਰਨਾ ਸੀ।